ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਆਹ ਨਾ ਚਿੱਬੜਾਂ ਦੀਆਂ ਵੱਲਾਂ ਕਿਤੇ ਨਾ ਕਿਤੇ ਮਿਲ ਹੀ ਜਾਂਦੀਆਂ। ਵੈਸੇ ਵੀ ਅੱਜ ਕੱਲ੍ਹ ਰੁੱਤ ਹੈਗੀ ਆ ਚਿੱਬੜਾਂ ਦੀ, ਅਤੇ ਇਹ ਨਾ ਸਿਹਤ ਵਾਸਤੇ, ਸਰੀਰ ਵਾਸਤੇ ਬਹੁਤ ਹੀ ਫਾਇਦੇਮੰਦ ਆ। ਅਤੇ ਇਹ ਸਰੀਰ ਦੇ ਲਈ ਜਿਵੇਂ ਕਿ ਆਪਣਾ ਕਹਿ ਦਿੰਦੇ ਹਾਂ ਜੋੜ ਦਰਦ ਕਰਦੇ ਰਹਿੰਦੇ ਹੈ ਨਾ, ਅਤੇ ਯੂਰਿਕ ਐਸਿਡ ਯੂਰਿਕ ਐਸਿਡ ਵਾਸਤੇ ਤਾਂ ਬਹੁਤ ਵਧੀਆ ਹੈ। ਅਤੇ ਜਿਹਨੂੰ ਵੀ ਮਤਲਬ ਕਿ ਜੋੜਾਂ ਦੀ ਦਰਦ ਦੀ ਪ੍ਰੋਬਲਮ ਜਾਂ ਮਤਲਬ ਕਿ ਯੂਰਿਕ ਐਸਿਡ ਦੀ ਪ੍ਰੋਬਲਮ ਹੈਗੀ ਆ, ਅਤੇ ਉਹ ਜਾਂ ਤਾਂ ਇਹਦੀ ਚਟਨੀ ਬਣਾ ਕੇ ਖਾਓ ਚਿੱਬੜਾਂ ਦੀ, ਅਤੇ ਜਾਂ ਮਤਲਬ ਕਿ ਸਬਜ਼ੀ ਬਣਾ ਕੇ ਖਾਓ, ਅਤੇ ਉਂਝ ਵੀ ਆਪਾਂ ਖਾ ਸਕਦੇ ਹੈਗੇ ਆ। ਬਹੁਤ ਜ਼ਿਆਦਾ ਚਿੱਬੜ ਅੱਜ ਦੇ ਸਮੇਂ ਦੇ ਵਿੱਚ, ਅੱਜ ਦੀ ਰੁੱਤ ਦੇ ਵਿੱਚ ਲੱਗੇ। ਜ਼ਿਆਦਾਤਰ ਤਾਂ ਆਪਾਂ ਕਹਿ ਦਈਏ ਨਰਮਿਆਂ ਦੇ ਵਿੱਚ ਬਹੁਤ ਵੱਲਾਂ ਹੁੰਦੀਆਂ ਆ, ਸੜਕਾਂ 'ਤੇ, ਪਹੀਆਂ 'ਤੇ ਬਹੁਤ ਜ਼ਿਆਦਾ ਹੁੰਦੀਆਂ। ਅਤੇ ਇਹ ਕੋਈ ਰਾਮਬਾਣ ਹੀ ਆ ਸਮਝ ਲਓ ਵੀ, ਐਂ ਨਹੀਂ ਕਿ ਵੀ ਆਪਾਂ ਨੂੰ ਖਰੀਦਣੇ ਪੈਣਗੇ। ਹਾਂ, ਸ਼ਹਿਰਾਂ ਦੇ ਵਿੱਚ ਤਾਂ ਮਾੜੇ ਮੋਟੇ ਖਰੀਦਣੇ ਪੈਂਦੇ ਆ, ਪਰ ਪਿੰਡਾਂ ਦੇ ਵਿੱਚ ਤਾਂ ਜਮਾਂ ਹੀ ਨਹੀਂ। ਪਿੰਡਾਂ ਦੇ ਵਿੱਚ ਤਾਂ ਉਂਝ ਹੀ ਬਹੁਤ ਚਿੱਬੜ ਮਿਲ ਜਾਂਦੇ ਆ। ਅਤੇ ਇਹਨਾਂ ਨੂੰ ਇਗਨੋਰ ਨਾ ਕਰਿਆ ਕਰੋ, ਜ਼ਰੂਰ ਮਤਲਬ ਕਿ ਇਹਦਾ ਇਸਤੇਮਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।